ਅੱਜ ਕੇਐਮਐਮ ਦਾ ਡੈਪੂਟੇਸ਼ਨ ਸ਼ੰਭੂ ਬਾਰਡਰ ਤੇ ਜਿਹੜਾ ਵਾ, ਜਿਹੜਾ ਰੇਲ ਰੋਕੋ ਅੰਦੋਲਨ 17 ਨੂੰ ਆਪਾਂ ਜਿਹੜੇ ਹਰਿਆਣੇ ਦੇ ਤਿੰਨ ਕਿਸਾਨ ਆਗੂ ਗ੍ਰਿਫਤਾਰ ਹੋਏ ਆ, ਉਹਨਾਂ ਦੀ ਰਿਹਾਈ ਵਾਸਤੇ ਕਰਨਾ ਔਰ ਬਾਕੀ ਪ੍ਰਬੰਧਾਂ ਦਾ ਸਵਾਲ ਹੈਗਾ ਵਾ। ਤੋ ਆਹ ਤੁਸੀਂ ਦੇਖਦੇ ਹੋ ਰੇਲ ਟਰੈਕ ਆਪਣੇ ਕੋਲ ਹੈਗਾ, ਸ਼ੰਭੂ ਇਹ ਰੇਲ ਸਟੇਸ਼ਨ ਹੈਗਾ। ਤੋ ਆਪਣੀ ਟੀਮ ਆਈ ਹੋਈ ਆ ਵੀ ਚੱਲ ਜੇ 17 ਨੂੰ ਆਪਣਾ ਮੋਰਚਾ ਲੱਗਦਾ, ਜੇਕਰ ਸਰਕਾਰ ਸਾਡੇ ਜਿਵੇਂ ਵਾਅਦਾ ਕੀਤਾ ਹੋ ਗਿਆ ਕਿਸਾਨ ਆਗੂ ਰਿਹਾ ਨਹੀਂ ਕਰਦੀ, ਵਧੀਆ ਪ੍ਰਬੰਧਨ ਦਾ ਨਹੀਂ ਕੰਮ ਕਰਦੀ, ਤਾਂ ਫਿਰ 17 ਨੂੰ ਲਗਭਗ 12 ਵਜੇ ਇਹ ਰੇਲ ਟਰੈਕ ਜਾਮ ਹੋ ਜਾਊਗਾ। ਅਗਲੀ ਰਣਨੀਤੀ ਕੀ ਹੋਊਗੀ ਦੋਵਾਂ ਫੋਰਮਾਂ ਦੀ, ਐਸਕੇਐਮ ਨਾਨ ਪੋਲੀਟੀਕਲ ਦੀ ਤੇ ਕੇਐਮਐਮ ਦੀ, ਉਹਦੇ ਵਾਸਤੇ 4 ਵਜੇ ਚੰਡੀਗੜ੍ਹ ਦੇ ਵਿੱਚ ਪੀਸੀ ਕੀਤੀ ਜਾ ਰਹੀ ਆ। ਦੋਵਾਂ ਫੋਰਮਾਂ ਦੇ ਡੈਪੂਟੇਸ਼ਨ ਦੇ, ਜਿਹੜੇ ਦੋ ਫੋਰਮਾਂ ਨੇ ਡਿਸਾਈਡ ਕੀਤੇ ਆਗੂ ਸਾਹਿਬਾਨ, ਉਹ 3 ਵਜੇ, 4 ਵਜੇ, ਸੌਰੀ, 4 ਵਜੇ ਕਿਸਾਨ ਭਵਨ ਦੇ ਵਿੱਚ ਪੀਸੀ ਕਰਕੇ ਅਗਲੀ ਜਿਹੜੀ ਰਣਨੀਤੀ ਆ ਉਹਦਾ ਐਲਾਨ ਕਰਨਗੇ। ਔਰ ਸਾਡਾ ਮੋਰਚਾ ਲਗਭਗ ਜਿਹੜਾ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਿਹਾ ਹੈਗਾ, ਲਗਭਗ ਉਹਨੂੰ 64 ਦਿਨ ਹੋ ਗਏ ਆ। ਔਰ ਇਹ ਮੋਰਚਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੀਆਂ ਹਕੀਕੀ ਮੰਗਾਂ ਮੰਨ ਨਹੀਂ ਜਾਂਦੀਆਂ। ਧੰਨਵਾਦ।